ਇਹ ਹੁੰਦੇ ਆ ਚਿੜੀਆਂ ਤੋਂ ਬਾਜ ਮਰਵਾਉਣ ਵਾਲੇ ਦੇ ਵਾਰਿਸ। ਕਹਿੰਦਾ ਜਿਹੜਾ ਚਿੜੀਆਂ ਤੋਂ ਬਾਜ ਮਰਵਾ ਸਕਦਾ ਤੇ ਇੱਕ ਨਾਗਣੀ ਨਾਲ ਜਿਹਦਾ ਸਿੱਖ ਹਾਥੀ ਨੂੰ ਪਾਰ ਬੁਲਾ ਸਕਦਾ, ਤੇ ਉਹ ਫਿਰ ਪਤੰਗ ਨਾਲ ਡਰੋਨ ਨਹੀਂ ਥੱਲੇ ਲਾਹ ਸਕਦਾ? ਦੇਖੋ, ਬਹੁਤ ਨੇੜੇ ਤੋਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਕਿ ਕਿਵੇਂ ਇਸ ਮੁੰਡੇ ਨੇ 5 ਘੰਟੇ ਦੀ ਮਿਹਨਤ ਤੋਂ ਬਾਅਦ ਇਸ ਡਰੋਨ ਨੂੰ ਥੱਲੇ ਲਾਹਿਆ ਤੇ ਬਾਕਮਾਲ ਬਾਹਿੰਮਤ ਆ, ਕਿਉਂਕਿ ਇਹਦੇ ਤੇ ਥਾਪੜਾ ਇਸ ਕੌਮ ਤੇ ਉਸ ਗੁਰੂ ਦਾ, ਜਿਹੜੇ ਕਦੇ ਦਬਾਇਆਂ ਦਬਦੇ ਨਹੀਂ, ਦੁੱਗਣੇ ਚੌਗਣੇ ਤੇ 10 ਗੁਣਾ ਹੋ ਕੇ ਵੈਰੀ ਨੂੰ ਮਿਲਦੇ ਆ। ਤੇ ਜੇ ਇਹ 5 ਰੁਪਏ ਦੇ ਪਤੰਗ ਦੇ ਨਾਲ ਡਰੋਨ ਨੂੰ ਥੱਲੇ ਲਾਹ ਸਕਦੇ ਆ, ਤੇ ਫਿਰ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਕਿ ਇਹ ਦਿੱਲੀ ਦੇ ਤਖਤ ਨੂੰ ਵੀ ਹਿਲਾ ਸਕਦੇ ਆ। ਪਰ ਰੋਕੇ ਵੇ ਸਿਰਫ ਜਾਬਤੇ ਦੇ ਆ, ਕਿਉਂਕਿ ਨਾਲ ਦੀ ਨਾਲ ਇਹ ਵੀ ਸਿਖਾਇਆ ਵੀ ਨਾਲ ਦੀ ਨਾਲ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ, ਕਿਸੇ ਧਰਮ ਦਾ, ਚਾਹੇ ਸਾਰੇ ਹੀ ਆਪਦੇ ਬੰਦੇ ਆ। ਬਹੁਤ ਨੇੜੇ ਤੋਂ ਵੀਡੀਓ ਲੈ ਕੇ ਆਏ ਆ। ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।